ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜੋ ਆਪਣੀ ਜ਼ਿੰਦਗੀ ਦੇ ਵਿੱਚ ਬੜੇ ਹੀ ਨਿਰਾਸਰੇ ਹੋ ਗਏ ਨੇ। ਸਤਿਗੁਰ ਸੱਚੇ ਪਾਤਸ਼ਾਹ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਨੇ ਕਿ ਅਸੀਂ ਤਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਬਹੁਤ ਅਰਦਾਸਾਂ ਬੇਨਤੀਆਂ ਕੀਤੀਆਂ, ਪਰ ਸਾਡੇ ਮਨ ਦੀ ਇੱਛਾ ਪੂਰੀ ਨਹੀਂ ਹੋਈ, ਸਾਡੀ ਅਰਦਾਸ ਬੇਨਤੀ ਪੂਰੀ ਨਹੀਂ ਹੋਈ। ਪਰ ਮਹਾਂਪੁਰਖ ਜੀ ਕਹਿੰਦੇ ਨੇ ਵੀ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਤਾਂ ਕਿਸੇ ਚੀਜ਼ ਦੀ ਕਮੀ ਨਹੀਂ ਆ, ਆਪਾਂ ਦੋਵਾਂ ਹੱਥਾਂ ਦੇ ਨਾਲ ਵੀ ਵਰਤੀਏ ਵੰਡੀਏ ਤਾਂ ਵੀ ਕੋਈ ਘਾਟਾ ਨਹੀਂ ਪੈਂਦਾ। ਅਤੇ ਸਤਿਗੁਰ ਸੱਚੇ ਪਾਤਸ਼ਾਹ ਆਪਣੇ ਪਿਆਰਿਆਂ ਦੇ ਉੱਤੇ ਝੱਟ ਹੀ ਦਿਆਲ ਵੀ ਹੋ ਜਾਂਦੇ ਨੇ, ਪਰ ਸਾਨੂੰ ਮੰਗਣਾ ਨਹੀਂ ਆਉਂਦਾ। ਅਸੀਂ ਜਦੋਂ ਵੀ ਆਪਣੇ ਗੁਰੂ ਪਾਤਸ਼ਾਹ ਤੋਂ ਮੰਗਣ ਜਾਂਦੇ ਆ ਨਾ, ਖਾਲੀ ਹੱਥ ਜਾਂਦੇ ਆ। ਮਹਾਂਪੁਰਖ ਜੀ ਕਹਿੰਦੇ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਤੋਂ ਕੁਝ ਮੰਗਣਾ ਏ ਤਾਂ ਖਾਲੀ ਹੱਥ ਨਹੀਂ ਜਾਣਾ, ਕੁਝ ਭੇਟਾ ਨਾਲ ਲੈ ਕੇ ਜਾਣੀ ਆ। ਕਿਹੜੀ ਭੇਟਾ ਲੈ ਕੇ ਜਾਣੀ ਆ, ਉਹ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਸਾਰੀ ਗੱਲਬਾਤ ਕਰਾਂਗੇ। ਪਰ ਮਹਾਂਪੁਰਖ ਜੀ ਕਹਿੰਦੇ ਜਦੋਂ ਆਪਾਂ ਇਹ ਭੇਟਾ ਗੁਰੂ ਪਾਤਸ਼ਾਹ ਦੇ ਅੱਗੇ ਜਾ ਕੇ ਭੇਟ ਕਰਦੇ ਆ ਨਾ, ਸਤਿਗੁਰ ਸੱਚੇ ਪਾਤਸ਼ਾਹ ਸਾਡੇ ਉੱਤੇ ਇੰਨੇ ਖੁਸ਼ ਹੁੰਦੇ ਨੇ, ਇੰਨੇ ਦਿਆਲ ਹੁੰਦੇ ਨੇ ਕਿ ਸਾਡੇ ਮਨ ਦੀਆਂ ਮੁਰਾਦਾਂ ਤਾਂ ਪੂਰੀਆਂ ਕਰਦੇ ਹੀ ਨੇ, ਬਲਕਿ ਆਪਣੀ ਖੁਸ਼ੀ ਦੇ ਨਾਲ, ਆਪਣੀ ਮਰਜ਼ੀ ਦੇ ਨਾਲ ਵੀ ਸਾਨੂੰ ਬਹੁਤ ਕੁਝ ਦੇ ਦਿੰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜਦੋਂ ਦੇਣ ਤੇ ਆਉਂਦੇ ਨੇ ਨਾ, ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਤਾਂ ਫਿਰ ਆਓ ਅੱਜ ਦੀ ਵੀਡੀਓ ਦੇ ਵਿੱਚ ਸਾਰੀ ਗੱਲਬਾਤ ਕਰਦੇ ਹਾਂ ਕਿ ਕਿਹੜੀ ਭੇਟਾ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਭੇਟ ਕਰਨੀ ਹੈ, ਜਿਹਨੂੰ ਦੇਖ ਕੇ ਸਤਿਗੁਰ ਸੱਚੇ ਪਾਤਸ਼ਾਹ ਇੰਨੇ ਖੁਸ਼ ਹੁੰਦੇ ਨੇ, ਇੰਨੇ ਦਿਆਲ ਹੁੰਦੇ ਨੇ। ਸਭ ਤੋਂ ਪਹਿਲਾਂ ਗੁਰੂ ਇਤਿਹਾਸ ਦੀ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਫਿਰ ਉਸ ਤੋਂ ਬਾਅਦ ਅੱਗੇ ਗੱਲ ਕਰਦੇ ਹਾਂ। ਇਹ ਸਾਖੀ ਹੈ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਦੀ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਅੰਮ੍ਰਿਤਸਰ ਦੇ ਵਿੱਚ ਪਹੁੰਚੇ ਤਾਂ ਅੰਮ੍ਰਿਤਸਰ ਜ਼ਿਲ੍ਹੇ ਦਾ ਇੱਕ ਪਿੰਡ ਹੈ ਚੱਬਾ। ਕਹਿੰਦੇ ਉਸ ਪਿੰਡ ਦੀ ਰਹਿਣ ਵਾਲੀ ਇੱਕ ਬੀਬੀ ਸੁਲੱਖਣੀ, ਜਿਹਦਾ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਉੱਤੇ ਬੜਾ ਹੀ ਭਰੋਸਾ ਪੱਕਾ, ਸਤਿਗੁਰ ਸੱਚੇ ਪਾਤਸ਼ਾਹ ਦੇ ਘਰ ਦੀ ਬਹੁਤ ਸ਼ਰਧਾਵਾਨ। ਕਹਿੰਦੇ ਉਹ ਬੀਬੀ ਦੇ ਘਰ ਵਿੱਚ ਔਲਾਦ ਨਹੀਂ ਸੀ। ਕਹਿੰਦੇ ਇੱਕ ਦਿਨ ਉਹਨੂੰ ਪਤਾ ਲੱਗਾ ਕਿ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਇਲਾਕੇ ਦੇ ਵਿੱਚ ਆਏ ਨੇ। ਕਹਿੰਦੇ ਉਹ ਬੀਬੀ ਦੀ ਖੁਸ਼ੀ ਦਾ ਠਿਕਾਣਾ ਨਾ ਰਿਹਾ ਕਿ ਸਤਿਗੁਰ ਸੱਚੇ ਪਾਤਸ਼ਾਹ ਇਸ ਇਲਾਕੇ ਦੇ ਵਿੱਚ ਆਏ ਨੇ। ਤਾਂ ਕਹਿੰਦੇ ਦਰਸ਼ਨਾਂ ਦੇ ਲਈ ਭੱਜੀ ਗਈ ਅਤੇ ਮਨ ਦੇ ਵਿੱਚ ਇੱਕੋ ਹੀ ਆਸ ਅਰਦਾਸ ਕਿ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਤੋਂ ਇੱਕ ਪੁੱਤਰ ਦੀ ਦਾਤ ਮੰਗ ਲਵਾਂਗੀ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ। ਸਤਿਗੁਰ ਸੱਚੇ ਪਾਤਸ਼ਾਹ ਹੀ ਮੇਰੀ ਇਸ ਅਰਦਾਸ ਬੇਨਤੀ ਨੂੰ ਪੂਰਾ ਕਰ ਸਕਦੇ ਨੇ। ਬੀਬੀ ਨੂੰ ਸਤਿਗੁਰ ਸੱਚੇ ਪਾਤਸ਼ਾਹ ਦੇ ਘਰ ਦੇ ਉੱਤੇ ਬੜਾ ਭਰੋਸਾ ਸੀ। ਇਸੇ ਭਰੋਸੇ ਦੇ ਸਦਕਾ ਬੀਬੀ ਨੂੰ ਜਦੋਂ ਪਤਾ ਲੱਗਾ ਕਿ ਮੀਰੀ ਪੀਰੀ ਦੇ ਮਾਲਕ ਆਏ ਨੇ, ਉਹਨੇ ਪੈਰ ਜੁੱਤੀ ਨਾ ਪਾਈ, ਉਸੇ ਵੇਲੇ ਭੱਜੀ ਆਈ। ਆ ਕੇ ਪਹਿਲਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਰੱਜ ਰੱਜ ਦਰਸ਼ਨ ਕੀਤੇ, ਫਿਰ ਮੱਥਾ ਟੇਕਿਆ ਅਤੇ ਫਿਰ ਆਪਣੀ ਅਰਦਾਸ ਬੇਨਤੀ ਲਾਈ ਕਿ ਸਤਿਗੁਰ ਸੱਚੇ ਪਾਤਸ਼ਾਹ, ਮੇਰੇ ਘਰ ਵਿੱਚ ਔਲਾਦ ਨਹੀਂ ਆ, ਮੇਰੇ ਤੇ ਕਿਰਪਾ ਕਰੋ, ਮੈਨੂੰ ਇੱਕ ਪੁੱਤ ਦੀ ਦਾਤ ਬਖਸ਼ ਦਿਓ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਬੀਬੀ ਵੱਲ ਤੱਕਿਆ ਅਤੇ ਫਿਰ ਕਿਹਾ, ਬੀਬੀ, ਔਲਾਦ ਦਾ ਸੁੱਖ ਤੇਰੇ ਕਰਮਾਂ ਦੇ ਵਿੱਚ ਲਿਖਿਆ ਹੀ ਨਹੀਂ ਆ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਦੇ ਮੂੰਹੋਂ ਇਹ ਗੱਲ ਸੁਣ ਕੇ ਬੀਬੀ ਨਿਰਾਸਰੀ ਜਿਹੀ ਹੋ ਗਈ ਕਿ ਮੈਨੂੰ ਗੁਰੂ ਨਾਨਕ ਪਾਤਸ਼ਾਹ ਦੇ ਘਰ ਤੋਂ ਨਾਂਹ ਹੋ ਗਈ, ਤਾਂ ਫਿਰ ਮੇਰੀ ਝੋਲੀ ਤਾਂ ਕਿਤੋਂ ਵੀ ਨਹੀਂ ਭਰ ਸਕਦੀ। ਖੁਦ ਸਤਿਗੁਰ ਸੱਚੇ ਪਾਤਸ਼ਾਹ ਨੇ ਹੀ ਕਹਿ ਦਿੱਤਾ ਕਿ ਮੇਰੇ ਕਰਮਾਂ ਦੇ ਵਿੱਚ ਨਹੀਂ ਲਿਖਿਆ। ਕਹਿੰਦੇ ਬੀਬੀ ਨਿਰਾਸਰੀ ਜਿਹੀ ਹੋ ਕੇ ਉੱਥੋਂ ਉੱਠ ਆਪਣੇ ਘਰ ਨੂੰ ਤੁਰ ਪਈ। ਰਸਤੇ ਦੇ ਵਿੱਚ ਭਾਈ ਗੁਰਦਾਸ ਜੀ ਮਿਲ ਗਏ। ਭਾਈ ਗੁਰਦਾਸ ਜੀ ਨੇ ਉਹ ਬੀਬੀ ਨੂੰ ਵੇਖ ਕੇ ਕਿਹਾ, ਬੀਬੀ, ਜਦ ਕੋਈ ਸਤਿਗੁਰ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਕੇ ਆਉਂਦਾ ਹੈ ਤਾਂ ਉਹਦਾ ਤਾਂ ਤਨ ਮਨ ਖਿੜ ਜਾਂਦਾ, ਪਰ ਤੁਸੀਂ ਸਤਿਗੁਰ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਕੇ ਆ ਰਹੇ ਹੋ, ਤੁਹਾਡਾ ਚਿਹਰਾ ਕਿੰਜ ਉਤਰਿਆ ਹੈ, ਇੰਨਾ ਉਦਾਸ ਕਿਉਂ ਹੈ? ਕਹਿੰਦੇ ਮਾਈ ਨੇ ਸਾਰੀ ਗੱਲ ਦੱਸੀ ਕਿ ਇਸ ਮੇਰੇ ਘਰ ਔਲਾਦ ਨਹੀਂ ਆ ਅਤੇ ਮੈਂ ਤਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਤੋਂ ਪੁੱਤ ਦੀ ਦਾਤ ਲੈਣ ਆਈ ਸੀ, ਪਰ ਮੈਨੂੰ ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਕਹਿ ਦਿੱਤਾ ਕਿ ਤੇਰੇ ਕਰਮਾਂ ਦੇ ਵਿੱਚ ਔਲਾਦ ਦਾ ਸੁੱਖ ਹੈ ਹੀ ਨਹੀਂ। ਤਾਂ ਫਿਰ ਆਪ ਸੋਚੋ ਕਿ ਮੈਨੂੰ ਤਾਂ ਗੁਰੂ ਨਾਨਕ ਪਾਤਸ਼ਾਹ ਦੇ ਘਰ ਤੋਂ ਨਾਂਹ ਹੋ ਗਈ ਆ, ਮੇਰੇ ਕਰਮਾਂ ਵਿੱਚ ਹੀ ਨਹੀਂ ਲਿਖਿਆ, ਮੈਨੂੰ ਕਿੱਥੋਂ ਮਿਲੇਗਾ? ਕਹਿੰਦੇ ਭਾਈ ਗੁਰਦਾਸ ਜੀ ਕਹਿਣ ਲੱਗੇ, ਬੀਬੀ, ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ, ਪਰ ਸਾਨੂੰ ਮੰਗਣਾ ਨਹੀਂ ਆਉਂਦਾ। ਭਾਈ ਗੁਰਦਾਸ ਜੀ ਕਹਿਣ ਲੱਗੇ, ਬੀਬੀ, ਜਦ ਤੁਹਾਨੂੰ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਸੀ ਕਿ ਤੁਹਾਡੇ ਕਰਮਾਂ ਵਿੱਚ ਨਹੀਂ, ਤਾਂ ਤੁਸੀਂ ਉਦੋਂ ਹੀ ਕਹਿ ਦਿੰਦੇ ਕਿ ਸਤਿਗੁਰ ਸੱਚੇ ਪਾਤਸ਼ਾਹ, ਕੀ ਹੋਇਆ ਜੇ ਕਰਮਾਂ ਦੇ ਵਿੱਚ ਨਹੀਂ ਲਿਖਿਆ, ਉੱਥੇ ਵੀ ਲਿਖਣ ਵਾਲੇ ਤੁਸੀਂ, ਇੱਥੇ ਵੀ ਬਖਸ਼ਿਸ਼ਾਂ ਰਹਿਮਤਾਂ ਕਰਨ ਵਾਲੇ ਤੁਸੀਂ, ਜੇ ਉੱਥੇ ਭੁੱਲ ਗਏ ਸੀ ਤਾਂ ਹੁਣ ਲਿਖ ਦਿਓ। ਕਹਿੰਦੇ ਬੀਬੀ ਦੇ ਚਿਹਰੇ ਦੇ ਉੱਤੇ ਚਮਕ ਆ ਗਈ, ਆਸ ਦੀ ਕਿਰਨ ਦਿਸੀ। ਬੀਬੀ ਨੇ ਛੇਤੀ ਨਾਲ ਕਾਗਜ਼, ਕਲਮ ਤੇ ਸ਼ਾਹੀ ਦਾ ਇੰਤਜ਼ਾਮ ਕੀਤਾ, ਲੈ ਕੇ ਸਤਿਗੁਰ ਸੱਚੇ ਪਾਤਸ਼ਾਹ ਵੱਲ ਭੱਜ ਪਈ। ਆਉਂਦਿਆਂ ਨੂੰ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਘੋੜੇ ਤੇ ਸਵਾਰ ਹੋ ਕੇ ਕਿਤੇ ਜਾ ਰਹੇ ਸਨ, ਤਾਂ ਬੀਬੀ ਸੁਲੱਖਣੀ ਜੀ ਘੋੜੇ ਦੇ ਅੱਗੇ ਹੋ ਗਏ। ਕਹਿਣ ਲੱਗੇ, ਸਤਿਗੁਰ ਸੱਚੇ ਪਾਤਸ਼ਾਹ, ਤੁਹਾਡੇ ਘਰ ਕਿਸੇ ਚੀਜ਼ ਦੀ ਘਾਟ ਨਹੀਂ ਆ, ਮੈਨੂੰ ਇੱਕ ਪੁੱਤ ਦੀ ਦਾਤ ਬਖਸ਼ ਦਿਓ। ਸਤਿਗੁਰ ਸੱਚੇ ਪਾਤਸ਼ਾਹ ਕਹਿਣ ਲੱਗੇ ਵੀ ਬੀਬੀ, ਤੈਨੂੰ ਪਹਿਲਾਂ ਵੀ ਕਿਹਾ ਏ ਕਿ ਔਲਾਦ ਦਾ ਸੁੱਖ ਤੇਰੇ ਕਰਮਾਂ ਦੇ ਵਿੱਚ ਲਿਖਿਆ ਹੀ ਨਹੀਂ ਆ, ਫਿਰ ਤੈਨੂੰ ਪੁੱਤ ਕਿੱਥੋਂ ਦੇ ਦਈਏ? ਕਹਿੰਦੇ ਬੀਬੀ ਨੇ ਕਾਗਜ਼, ਕਲਮ ਅਤੇ ਸ਼ਾਹੀ ਦੀ ਦਵਾਤ ਅੱਗੇ ਕਰ ਦਿੱਤੀ, ਕਿਹਾ, ਸਤਿਗੁਰ ਸੱਚੇ ਪਾਤਸ਼ਾਹ, ਉੱਥੇ ਲਿਖਣ ਵਾਲੇ ਵੀ ਤੁਸੀਂ ਅਤੇ ਇੱਥੇ ਬਖਸ਼ਿਸ਼ਾਂ ਰਹਿਮਤਾਂ ਕਰਨ ਵਾਲੇ ਵੀ ਤੁਸੀਂ। ਜੇ ਉੱਥੇ ਲਿਖਣਾ ਭੁੱਲ ਗਏ ਸੀ ਤਾਂ ਕੋਈ ਗੱਲ ਨਹੀਂ, ਹੁਣ ਬਖਸ਼ਿਸ਼ ਦੇ ਖਾਤੇ ਖੋਲ੍ਹੋ, ਤਰਸ ਦੇ ਘਰ ਦੇ ਵਿੱਚ ਆ ਕੇ ਹੁਣ ਮੇਰੇ ਕਰਮਾਂ ਦੇ ਵਿੱਚ ਲਿਖ ਦਿਓ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਜਦੋਂ ਬੀਬੀ ਦਾ ਜਵਾਬ ਸੁਣਿਆ, ਬੀਬੀ ਦੇ ਹੱਥੋਂ ਕਾਗਜ਼ ਕਲਮ ਫੜ ਲਈ। ਸਤਿਗੁਰ ਸੱਚੇ ਪਾਤਸ਼ਾਹ ਕਾਗਜ਼ ਦੇ ਉੱਤੇ ਇੱਕ ਲਿਖਣ ਲੱਗੇ। ਓਨੀ ਦੇਰ ਕਹਿੰਦੇ ਘੋੜੇ ਦੀ ਹਿੱਲ ਜੁਲ ਕਰ ਸਤਿਗੁਰ ਸੱਚੇ ਪਾਤਸ਼ਾਹ ਨੇ ਇੱਕ ਦੀ ਜਗ੍ਹਾ ਤੇ 7 ਲਿਖ ਦਿੱਤਾ। ਪਰ ਇਹ ਜੋ ਸਾਤਾ ਲਿਖਿਆ ਸੀ ਨਾ, ਇਹ ਘੋੜੇ ਦੇ ਕਰਕੇ ਨਹੀਂ ਸੀ ਲਿਖਿਆ, ਇਹ ਤਾਂ ਸਤਿਗੁਰ ਸੱਚੇ ਪਾਤਸ਼ਾਹ ਜਦੋਂ ਦਿਆਲਤਾ ਦੇ ਘਰ ਦੇ ਵਿੱਚ ਆਉਂਦੇ ਨੇ ਨਾ, ਉਦੋਂ ਮੂੰਹੋਂ ਮੰਗੀਆਂ ਮੁਰਾਦਾਂ ਤਾਂ ਪੂਰੀਆਂ ਹੁੰਦੀਆਂ ਹੀ ਨੇ, ਬਲਕਿ ਆਪਣੀ ਮਰਜ਼ੀ ਦੇ ਨਾਲ ਖੁਸ਼ ਹੋ ਕੇ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਆਸ ਉਮੀਦ ਤੋਂ ਕਿਤੇ ਵੱਧ ਦਿੰਦੇ ਨੇ। ਇਸੇ ਕਰਕੇ ਮਾਈ ਮੰਗਣ ਤਾਂ ਇੱਕ ਪੁੱਤ ਆਈ ਸੀ, ਪਰ ਸੱਤ ਲੈ ਕੇ ਗਈ। ਇਹ ਹੈ ਗੁਰੂ ਨਾਨਕ ਪਾਤਸ਼ਾਹ ਜੀ ਦਾ ਘਰ ਦਰ, ਜਿਹਦੀ ਆਸ ਅਰਦਾਸ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਉੱਤੇ ਹੋਵੇ। ਭਾਵ ਇਹ ਨਹੀਂ ਆ ਵੀ ਅਸੀਂ ਗੁਰਬਾਣੀ ਦਾ ਪਾਠ ਕਰ ਰਹੇ ਹਾਂ, ਗੁਰੂ ਘਰੇ ਮੱਥਾ ਟੇਕ ਰਹੇ ਹਾਂ ਅਤੇ ਆਸ ਅਰਦਾਸ ਹੋਰ ਪਾਸਿਓਂ ਵੀ ਆ ਵੀ ਚਲੋ ਕੋਈ ਨਹੀਂ, ਇੱਥੇ ਗੱਲ ਨਾ ਬਣੀ ਤਾਂ ਹੋਰ ਕਿਸੇ ਪਾਸੇ ਤੁਰ ਜਾਵਾਂਗੇ। ਨਾ, ਇੰਜ ਬੇੜੇ ਪਾਰ ਨਹੀਂ ਹੁੰਦੇ, ਇੰਜ ਮਨ ਦੀਆਂ ਮੁਰਾਦਾਂ ਪੂਰੀਆਂ ਨਹੀਂ ਹੁੰਦੀਆਂ। ਮਨ ਦੀਆਂ ਮੁਰਾਦਾਂ ਉਹਨਾਂ ਦੇ ਪੂਰੀਆਂ ਹੁੰਦੀਆਂ ਨੇ ਜਿਨ੍ਹਾਂ ਦੀ ਆਸ ਤੇ ਅਰਦਾਸ ਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਹੁੰਦੀ ਆ, ਜਿਨ੍ਹਾਂ ਦਾ ਗੁਰੂ ਨਾਨਕ ਪਾਤਸ਼ਾਹ ਤੋਂ ਬਿਨਾਂ ਕੋਈ ਹੋਰ ਹੈ ਹੀ ਨਹੀਂ, ਜੋ ਸਿੱਧਾ ਆ ਕੇ ਕਹਿ ਦਿੰਦੇ ਵੀ ਸਤਿਗੁਰ ਸੱਚੇ ਪਾਤਸ਼ਾਹ ਤੇਰੇ ਤੋਂ ਬਿਨਾਂ ਸਾਡਾ ਕੋਈ ਹੋਰ ਹੈ ਹੀ ਨਹੀਂ, ਅਸੀਂ ਕਿਹਦੇ ਤੋਂ ਮੰਗੀਏ। ਫਿਰ ਸਤਿਗੁਰ ਸੱਚੇ ਪਾਤਸ਼ਾਹ ਨੂੰ ਉਹਨਾਂ ਦੇ ਉੱਤੇ ਕਿਰਪਾ ਕਰਨੀ ਹੀ ਪੈਂਦੀ ਆ। ਮਹਾਂਪੁਰਖ ਜੀ ਕਹਿੰਦੇ ਅਸੀਂ ਜਦੋਂ ਗੁਰੂ ਤੋਂ ਮੰਗਣ ਜਾਂਦੇ ਆ ਨਾ, ਜਾਂ ਤਾਂ ਖਾਲੀ ਹੱਥ ਜਾਂਦੇ ਆ ਜਾਂ ਫਿਰ ਹੱਥ ਵਿੱਚ ਭੇਟਾ ਲੈ ਕੇ ਜਾਂਦੇ ਆ। ਕੋਈ ਮਾਇਆ ਲੈ ਜਾਂਦਾ ਹੈ, ਕੋਈ ਮਹਿੰਗੀ ਵਸਤੂ ਤੋਹਫਾ ਖਰੀਦ ਕੇ ਲੈ ਜਾਂਦਾ ਹੈ, ਪਰ ਸਾਨੂੰ ਇਹ ਨਹੀਂ ਪਤਾ ਵੀ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਨਾ ਤਾਂ ਸਾਡੇ ਹੱਥ ਵਿੱਚ ਫੜੀ ਮਾਇਆ ਦੇਖ ਕੇ ਖੁਸ਼ ਹੁੰਦੇ ਨੇ, ਨਾ ਹੀ ਮਹਿੰਗੀਆਂ ਸੇਵਾਵਾਂ ਭੇਟਾਵਾਂ ਦੇਖ ਕੇ ਖੁਸ਼ ਹੁੰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਤਾਂ ਆਪਣੇ ਸਿੱਖ ਦੇ ਅੰਦਰ ਦੀ ਭਾਵਨਾ ਨੂੰ ਦੇਖ ਕੇ ਖੁਸ਼ ਹੁੰਦੇ ਨੇ। ਜੇ ਅੰਦਰੋਂ ਸਾਡਾ ਭਰੋਸਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਉੱਤੇ ਪੱਕਾ ਹੋਵੇ, ਸਾਡੀ ਸ਼ਰਧਾ ਪੂਰੀ ਹੋਵੇ, ਸਾਡਾ ਨੇਮ ਪੱਕਾ ਹੋਵੇ, ਤਾਂ ਸਤਿਗੁਰ ਸੱਚੇ ਪਾਤਸ਼ਾਹ ਪਲ ਦੀ ਦੇਰੀ ਨਹੀਂ ਲਾਉਂਦੇ। ਸਤਿਗੁਰ ਸੱਚੇ ਪਾਤਸ਼ਾਹ ਤਾਂ ਹਰ ਵੇਲੇ ਸਾਡੇ ਉੱਤੇ ਕਿਰਪਾ ਕਰਨ ਨੂੰ ਤਿਆਰ ਹੀ ਆ। ਬਸ ਅਸੀਂ ਆਪਣੇ ਗੁਰੂ ਵਾਲੇ ਪਾਸੇ ਮੋਹ ਨਹੀਂ ਕਰਦੇ, ਅਸੀਂ ਗੁਰੂ ਵੱਲ ਪਿੱਠ ਕਰਕੇ ਮੰਗਦੇ ਹਾਂ। ਕਿਉਂਕਿ ਜਦੋਂ ਸਾਡੇ ਮਨ ਦੇ ਵਿੱਚ ਹੋਰ ਪਾਸਿਆਂ ਦੀ ਆਸ ਆ ਨਾ, ਉਹਦਾ ਮਤਲਬ ਸਾਡੀ ਗੁਰੂ ਵੱਲ ਪਿੱਠ ਆ। ਅਸੀਂ ਸਿਰਫ ਨਾਟਕ ਕਰ ਰਹੇ ਹਾਂ ਕਿ ਅਸੀਂ ਗੁਰੂ ਘਰੇ ਜਾਂਦੇ ਹਾਂ, ਗੁਰਬਾਣੀ ਦਾ ਪਾਠ ਕਰਦੇ ਹਾਂ। ਜਦੋਂ ਅਸੀਂ ਆਪਣੇ ਗੁਰੂ ਵੱਲ ਮੂੰਹ ਕਰ ਲਿਆ, ਆਪਣੇ ਗੁਰੂ ਦੇ ਚਰਨਾਂ ਦੇ ਵਿੱਚ ਢਹਿ ਪਏ, ਸਿੱਧਾ ਹੀ ਕਹਿ ਦਿੱਤਾ ਵੀ ਗੁਰੂ ਨਾਨਕ ਪਾਤਸ਼ਾਹ ਤੇਰੇ ਤੋਂ ਬਿਨਾਂ ਕੋਈ ਹੋਰ ਹੈ ਹੀ ਨਹੀਂ, ਪਰ ਤੁਹਾਡੇ ਤੋਂ ਬਿਨਾਂ ਹੋਰ ਕਿਸੇ ਤੋਂ ਨਹੀਂ ਮੰਗਣਾ, ਤਾਂ ਸਤਿਗੁਰ ਸੱਚੇ ਪਾਤਸ਼ਾਹ ਤਾਂ ਪਲ ਦੀ ਦੇਰੀ ਨਹੀਂ ਲਾਉਂਦੇ। ਇੱਕ ਤੋਂ ਦੂਜੀ ਵਾਰ ਕਹਿਣਾ ਹੀ ਨਹੀਂ ਪੈਂਦਾ। ਸਤਿਗੁਰ ਸੱਚੇ ਪਾਤਸ਼ਾਹ ਤਾਂ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਹੀ ਅੰਦਰ ਦੀਆਂ ਭਾਵਨਾਵਾਂ ਨੂੰ ਸਮਝ ਲੈਂਦੇ ਨੇ। ਤਾਂ ਬਸ ਸਾਡੇ ਵਿੱਚ ਕਮੀ ਆ, ਉਹ ਕਮੀ ਨੂੰ ਆਪਾਂ ਪੂਰਾ ਕਰਨਾ ਹੈ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਦਾ ਨੇਮ ਪੱਕਾ ਕਰੀਏ। ਅੰਮ੍ਰਿਤ ਵੇਲੇ ਉੱਠ ਕੇ ਗੁਰੂ ਨਾਨਕ ਪਾਤਸ਼ਾਹ ਦੀ ਯਾਦ ਵਿੱਚ ਬੈਠਿਆ ਕਰੀਏ, ਗੁਰਬਾਣੀ ਦਾ ਪਾਠ ਕਰੀਏ। ਫਿਰ ਗੁਰੂ ਘਰੇ ਜਾਣਾ ਅਤੇ ਗੁਰੂ ਘਰੇ ਜਾ ਕੇ ਕੀ ਕਹਿਣਾ ਹੈ? ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹ ਸੋ ਪਾਵੇ। ਇਹ ਪੰਕਤੀਆਂ ਨੂੰ ਸਿਰਫ ਪੜ੍ਹਨਾ ਹੀ ਨਹੀਂ ਆ, ਇਹਨਾਂ ਪੰਕਤੀਆਂ ਨੂੰ ਮਹਿਸੂਸ ਕਰਨਾ ਹੈ, ਇਹਨਾਂ ਪੰਕਤੀਆਂ ਦੀ ਸੱਚਾਈ ਨੂੰ ਸਮਝਣਾ ਹੈ ਵੀ ਸਤਿਗੁਰ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ, ਪਰ ਦਿੰਦੇ ਉਸੇ ਨੂੰ ਆ ਜਿਹਨੂੰ ਆਪ ਚਾਹਣ।
ਅਤੇ ਚਾਹੁੰਦੇ ਉਹ ਸਾਡੇ ਕਰਕੇ ਹੀ ਆ, ਸਾਡੀ ਭਾਵਨਾ ਦੇਖ ਕੇ, ਸਾਡਾ ਭਰੋਸਾ ਦੇਖ ਕੇ। ਆਪਣਾ ਨੇਮ ਭਰੋਸਾ ਪੱਕਾ ਕਰ ਲਈਏ, ਸਾਡੀ ਸ਼ਰਧਾ ਭਾਵਨਾ ਸੱਚੀ ਸੁੱਚੀ ਹੋਵੇ, ਸਾਡੀ ਨੀਅਤ ਸੱਚੀ ਸੁੱਚੀ ਹੋਵੇ। ਇਹ ਨਹੀਂ ਵੀ ਅਸੀਂ ਇੱਕ ਪਾਸੇ ਪਾਠ ਕਰਦੇ ਹਾਂ, ਗੁਰੂ ਘਰੇ ਜਾ ਕੇ ਸੇਵਾ ਕਰਦੇ ਹਾਂ, ਦੂਜੇ ਪਾਸੇ ਦੂਜਿਆਂ ਦੇ ਪ੍ਰਤੀ ਮਨ ਵਿੱਚ ਈਰਖਾ ਰੱਖੀ ਫਿਰਦੇ ਹਾਂ, ਕਹਿੰਦੇ ਹਾਂ ਵੀ ਜੋ ਕੁਝ ਵੀ ਆ ਮੇਰੇ ਘਰ ਵਿੱਚ ਹੀ ਆ ਜਾਵੇ, ਦੂਜੇ ਨੂੰ ਕੁਝ ਮਿਲੇ ਹੀ ਨਾ। ਇੱਦਾਂ ਵੀ ਗੱਲ ਨਹੀਂ ਬਣਦੀ। ਆਪਣੀ ਅਰਦਾਸ ਬੇਨਤੀ ਕਰਨ ਤੋਂ ਪਹਿਲਾਂ ਸਰਬੱਤ ਦਾ ਭਲਾ ਮੰਗਣਾ ਪੈਂਦਾ ਏ। ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਪਹਿਲਾ ਸਿਧਾਂਤ ਹੀ ਇਹ ਆ ਵੀ ਸਿੱਖ ਦੀ ਅਰਦਾਸ ਓਨੀ ਦੇਰ ਤੱਕ ਪੂਰੀ ਨਹੀਂ ਹੁੰਦੀ ਜਿੰਨੀ ਦੇਰ ਤੱਕ ਉਹ ਸਰਬੱਤ ਦਾ ਭਲਾ ਨਹੀਂ ਮੰਗਦਾ। ਤਾਂ ਸਾਨੂੰ ਇੱਥੋਂ ਸਮਝ ਜਾਣਾ ਚਾਹੀਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਈਰਖਾਲੂ ਬੰਦੇ ਲਈ ਥਾਂ ਨਹੀਂ ਆ। ਜੇ ਅਸੀਂ ਮਨ ਵਿੱਚ ਕਿਸੇ ਦੇ ਪ੍ਰਤੀ ਈਰਖਾ ਰੱਖ ਕੇ ਗੁਰੂ ਨਾਨਕ ਪਾਤਸ਼ਾਹ ਅੱਗੇ ਜਾ ਰਹੇ ਆ ਨਾ, ਫਿਰ ਅਸੀਂ ਪਾਤਸ਼ਾਹ ਨੂੰ ਪ੍ਰਵਾਨ ਨਹੀਂ ਹੋਣਾ। ਮਨ ਦੀ ਜੋ ਵੀ ਈਰਖਾ ਹੈ, ਹੰਕਾਰ ਆ, ਇਹ ਕੱਢ ਦੇਣਾ ਹੈ। ਸੱਚੀ ਸੁੱਚੀ ਨੀਅਤ ਲੈ ਕੇ ਜਾਣੀ ਆ ਸਤਿਗੁਰ ਸੱਚੇ ਪਾਤਸ਼ਾਹ ਦੇ ਕੋਲ। ਵੇਖਣਾ ਸਤਿਗੁਰ ਸੱਚੇ ਪਾਤਸ਼ਾਹ ਤਾਂ ਪਹਿਲਾਂ ਹੀ ਤਿਆਰ ਬਰ ਤਿਆਰ ਬੈਠੇ ਹੁੰਦੇ ਨੇ ਸਾਡੀਆਂ ਝੋਲੀਆਂ ਭਰਨ ਦੇ ਲਈ।